ਤਰਸੇਮ ਸਿੰਘ।
ਕੀ ਕਹਿਣਾ ਚਾਹੁੰਦੇ ਹੋ ਅੱਜ ਅ, ਜਿਹੜਾ ਪੱਤਰਕਾਰ ਭਾਈਚਾਰੇ ਵੱਲੋਂ ਇੱਕ ਕੇਸ ਪਾਇਆ ਗਿਆ ਸੀ ਔਰ ਹੁਣ ਇਲਜ਼ਾਮ ਲਾਇਆ ਜਾ ਰਿਹਾ ਹੈ ਕਿ ਸਰਕਾਰ ਵੱਲੋਂ ਇਹ ਇਹ ਪਰਚਾ ਦਰਜ ਕੀਤਾ।
ਬੜੀ ਔਖੀ ਆ। ਭਾਜੀ, ਬਾਬਾ ਜੀ,
ਵੇਖੋ ਜੀ, ਬੜੀ ਮਾੜੀ ਘਟਨਾ ਹੋਈ ਆ। ਪੱਤਰਕਾਰ ਚੌਥਾ ਥੰਮ੍ਹ ਹੁੰਦਾ। ਹਮੇਸ਼ਾ ਹੀ ਆਪਾਂ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ ਗੱਲ ਕਰਦੇ ਆਂ, ਤੇ ਜੇ ਆਪਾਂ ਪੱਤਰਕਾਰ ਭਾਈਚਾਰੇ ਨਾਲ ਇਦਾਂ ਕੁਝ ਕਰਾਂਗੇ ਤੇ ਸਾਡਾ ਵੇਖੋ ਇਨਸਾਫ ਸਾਨੂੰ ਕਿੱਦਾਂ ਮਿਲੂਗਾ? ਇਹ ਬਹੁਤ ਵਧੀਆ ਕੀਤਾ ਵਾ ਪੰਜਾਬ ਪੁਲਿਸ ਨੇ ਜਿਹੜਾ ਤੁਹਾਨੂੰ ਨਿਆਂ ਦਿੱਤਾ ਵਾ, ਤੇ ਅਸੀਂ ਤੁਹਾਡੇ ਪੱਤਰਕਾਰ ਭਾਈਚਾਰੇ ਦੇ ਨਾਲ ਆ ਜੀ।
ਪਰ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਜਿਹੜਾ ਪਰਚਾ ਸਾਡੇ ਤੇ ਦਰਜ ਕਰਾਇਆ, ਸਰਕਾਰ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
ਸਰਕਾਰ ਦੇ ਵਿੱਚ ਇਹਦਾ ਕੀ ਰੋਲ ਹੈ ਜੀ? ਤੁਹਾਡੇ ਨਾਲ ਜੋ ਹੋਇਆ, ਤੁਸੀਂ ਆਪਣੀ ਐਪਲੀਕੇਸ਼ਨ ਦਿੱਤੀ, ਇਹ ਤੇ ਹਰ ਇੱਕ ਬੰਦਾ ਨਿੰਦਿਆ ਕਰ ਰਿਹਾ ਨਾ। ਪੱਤਰਕਾਰ ਭਾਈਚਾਰਕ ਦੀ ਸਾਂਝ ਜਿਹੜੀ ਆ ਖਰਾਬ ਕਰਨ ਵਾਲੀ ਗੱਲ ਹੁੰਦੀ ਆ। ਵੇਖੋ, ਤੁਸੀਂ ਸਾਨੂੰ ਜੇ ਸਵਾਲ ਹੀ ਨਾ ਪੁੱਛੋਗੇ, ਸਾਡੀਆਂ ਊਣਤਾਈਆਂ ਨਾ ਸਾਨੂੰ ਦੱਸੋਗੇ, ਤੇ ਫਿਰ ਉਹ ਗੱਲ ਨਹੀਂ ਬਣਦੀ। ਇਸ ਕਰਕੇ ਤੁਹਾਨੂੰ ਇਨਸਾਫ ਮਿਲਿਆ, ਸਾਡੀ ਸਰਕਾਰ ਵੀ ਤੁਹਾਡੇ ਨਾਲ ਸਾਥ ਦੇ ਰਹੀ, ਕੋਈ ਗੱਲ ਨਹੀਂ।
ਅੱਜ ਸੀਐਮ ਮਾਨ ਆ ਰਹੇ ਨੇ, ਕੀ ਕਹਿਣਾ?
ਬੜਾ ਵੇਖੋ, ਬੜਾ ਵੱਡਾ ਉਤਸ਼ਾਹ ਵਾ। ਸੌ ਦੋ ਸੌ ਟਰੈਕਟਰ ਹਰ ਪਿੰਡ ਦੇ ਵਿੱਚੋਂ ਪੰਜ ਪੰਜ ਦਸ ਦਸ ਟਰੈਕਟਰ ਆਏ ਨੇ ਔਰ ਹੁੰਮ ਹੁਮਾ ਕੇ ਖੈਰ ਦੀ ਜਿਹੜਾ ਵਾ ਪੁਆਇੰਟ ਰੱਖਿਆ ਇੱਥੇ, ਸਾਨੂੰ ਪੁਆਇੰਟ ਦਿੱਤਾ ਹੈ ਖੈਰ ਦੀ। ਘੱਟੋ ਘੱਟ ਹਜ਼ਾਰ ਦੋ ਹਜ਼ਾਰ ਬੰਦਾ ਜਿਹੜਾ ਸਵਾਗਤ ਲਈ ਅੱਜ ਸੀਐਮ ਸਾਹਿਬ ਦਾ ਸਵਾਗਤ ਕਰਨ ਲਈ ਬੈਠੇ ਖਲੋਤੇ।
ਲੋਕਾਂ ਵੱਲੋਂ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਹੈ?
ਬਹੁਤ ਵੱਡਾ ਉਤਸ਼ਾਹ ਹੈ ਜੀ। ਪੱਚੀ ਹਜ਼ਾਰ ਦੀ ਲੀਡ ਨਾਲ ਸਰਦਾਰ ਹਰਮੀਤ ਸਿੰਘ ਜੀ ਜਿੱਤਣਗੇ। ਆਮ ਆਦਮੀ ਪਾਰਟੀ ਜਿਹੜੀ ਅਹ, ਦੀ ਸਰ ਜਿਹੜੀ ਸੀਟ ਜਿਹੜੀ ਝੋਲੀ 'ਚ ਪੈ ਜਾ ਰਹੀ ਹੈ।
ਵਾਰਸ ਪੰਜਾਬ ਦੀ ਜਥੇਬੰਦੀ ਦੇ ਦੋ ਆਗੂਆਂ ਰਜਿੰਦਰ ਸਿੰਘ ਤਲਵੰਡੀ ਔਰ ਚਮਕੌਰ ਸਿੰਘ ਔਰ ਪੰਜ ਛੇ ਅਣਪਛਾਤਿਆਂ ਦੇ ਪਰਚਾ ਦਰਜ ਹੋਇਆ ਤੇ ਉਹਨਾਂ ਵੱਲੋਂ ਪ੍ਰਚਾਰਿਆ ਜਾ ਰਿਹਾ ਹੈ ਕਿ ਸਰਕਾਰ ਵੱਲੋਂ ਝੂਠਾ ਪਰਚਾ ਦਰਜ ਕੀਤਾ ਜਾ ਰਿਹਾ ਹੈ।
ਦੇਖੋ, ਤੁਹਾਨੂੰ ਪਤਾ ਹੈ ਆਮ ਆਦਮੀ ਪਾਰਟੀ ਦੀ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਸਰਕਾਰ ਨੇ ਨਾ ਤਾਂ ਕਿਸੇ ਦੇ ਨਾਲ ਨਜਾਇਜ਼ ਪਰਚਾ ਕੀਤਾ ਔਰ ਨਾ ਕਰੂਗੀ। ਇਹੀ ਤਾਂ ਵਿਲੱਖਣਤਾ, ਇਹ ਤਾਂ ਪਿਛਲੀਆਂ ਪਾਰਟੀਆਂ ਵੀ ਸੱਤਰ ਸਾਲਾਂ ਤੋਂ ਕਰਦੇ ਆਏ ਸੀ। ਔਰ ਬਾਕੀ ਜਿਹੜਾ ਤੁਸੀਂ ਦੋ ਆਗੂਆਂ ਦਾ ਨਾਮ ਲਿਆ, ਮੈਨੂੰ ਲੱਗਦਾ ਤੁਸੀਂ ਪੱਤਰਕਾਰ ਭਾਈਚਾਰਾ ਹੋਣ ਦੇ ਨਾਤੇ ਤੁਸੀਂ ਉਹਨਾਂ ਦੀ ਬੋਲਬਾਣੀ ਦੇਖੋ। ਉਹਨਾਂ ਦੇ ਉੱਤੇ ਭਾਵੇਂ ਪੰਜਾਹ ਪਰਚੇ ਕਰ ਲਓ, ਕਿਸੇ ਦੇਸ਼ ਦੇ ਮਿਨਿਸਟਰ, ਸੀਐਮ ਨੂੰ, ਐਮਐਲਏ ਨੂੰ ਕਿੰਨੀ ਜਿਹੜੀ ਭੱਦੀ ਸ਼ਬਦਾਵਲੀ ਮੀਡੀਆ ਦੇ ਵਿੱਚ ਜਾ ਕੇ, ਉਹਦੇ ਤੇ ਜਿੰਨੇ ਮਰਜ਼ੀ ਉਹਦਾ ਤਾਂ ਪਰਚਾ ਬਣਦਾ ਹੀ ਆ। ਭਾਵੇਂ ਮੈਂ ਕੱਢਾਂ ਮੇਰੇ ਤੇ ਬਣਦਾ, ਤੁਸੀਂ ਕੱਢੋ ਤੁਸੀਂ ਬਣਦਾ। ਔਰ ਉਹਨਾਂ ਦੀ ਜਿਹੜੀ ਸ਼ਬਦਾਵਲੀ ਇੰਨੀ ਘਟੀਆ ਹੈ, ਉਹਨਾਂ ਦੇ ਤਾਂ ਜਿੰਨੇ ਮਰਜ਼ੀ ਪਰਚੇ ਹੋਣ, ਉਹ ਕਹਿ ਨਹੀਂ ਸਕਦੇ ਕਿ ਨਜਾਇਜ਼ ਨੇ। ਮੈਂ ਤੁਹਾਨੂੰ ਕਿੰਨੀਆਂ ਰਿਕਾਰਡਿੰਗਾਂ ਦੇਵਾਂ, ਕਿੰਨੀਆਂ ਵੀਡੀਓ ਦੇਵਾਂ ਜਿਨ੍ਹਾਂ ਦੇ ਵਿੱਚ ਮਤਲਬ ਇੱਕ ਆਮ ਜਿਹਾ ਇਨਸਾਨ, ਇੱਕ ਲੋ ਲੈਵਲ ਦਾ ਇਨਸਾਨ ਵੀ ਇਹ ਭਾਸ਼ਾ ਨਹੀਂ ਬੋਲਦਾ। ਉਹ ਕਹਿੰਦੇ ਅਸੀਂ ਕਿਸੇ ਪਾਰਟੀ ਦੇ ਆਗੂ ਹਾਂ। ਫਿਰ ਉਹਨਾਂ ਦਾ ਜਿਹੜਾ ਇਦਾਂ ਦਾ ਬਿਆਨ ਜਾਂ ਇਦਾਂ ਦੀ ਸ਼ਬਦਾਵਲੀ, ਉਹ ਬੜੀ ਨਿੰਦਣਯੋਗ ਹੈ।
ਔਰ ਅ, ਔਰ ਉਹਨਾਂ ਦਾ ਕਹਿਣਾ ਹੈ ਕਿ ਭਾਈ ਮਨਦੀਪ ਸਿੰਘ ਖਾਲਸਾ ਜਿੱਤ ਰਹੇ ਨੇ, ਜਿਸ ਦੇ ਕਰਕੇ ਸਰਕਾਰ ਇਹ ਹੱਥਕੰਡੇ ਅਪਣਾ ਰਹੀ ਹੈ।
ਚਲੋ, ਇਹ ਤਾਂ ਜਨਤਾ ਜਨਾਰਦਨ ਹੈ, ਜੋ ਲੋਕਾਂ ਦਾ ਫੈਸਲਾ ਉਹ ਦੇਖਾਂਗੇ। ਪਰ ਮੈਂ ਇਹ ਤੁਹਾਡੇ ਅੱਜ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਨੋਟ ਕਰ ਲਓ, ਮੈਂ ਕਹਿੰਦਾ ਕਿ ਸਾਡੀ ਪਾਰਟੀ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਅਹ, ਜਿਹੜਾ ਇਹ ਉਹਨਾਂ ਦੇ ਅਸੀਂ ਅਗਵਾਈ ਦੇ ਵਿੱਚ ਪੱਚੀ ਹਜ਼ਾਰ ਦੀ ਲੀਡ ਨਾਲ ਜਿੱਤਾਂਗੇ। ਇਹ ਔਨ ਰਿਕਾਰਡ ਮੈਂ ਕਹਿੰਦਾ ਵਾਂ। ਇਹ ਆਪਾਂ ਚੌਦਾਂ ਤਰੀਕ ਨੂੰ ਗੱਲ ਕਰਦੇ ਹਾਂ।
ਚੇਅਰਮੈਨ ਸਾਹਿਬ, ਸੀਐਮ ਸਾਹਿਬ ਆ ਰਹੇ ਨੇ, ਕੀ ਕਹਿਣਾ ਚਾਹੁੰਦੇ ਆ? ਸੀਐਮ ਸਾਹਿਬ ਆ ਰਹੇ ਨੇ ਔਰ ਲੋਕਾਂ ਦਾ ਉਤਸ਼ਾਹ ਕਿਵੇਂ ਦਾ ਹੈ?
ਲੋਕਾਂ 'ਚ ਬੜਾ ਉਤਸ਼ਾਹ ਜੀ। ਦੇਖੋ ਤੁਸੀਂ, ਬੱਚੇ, ਬਜ਼ੁਰਗ ਸਾਰੇ ਕਿੱਦਾਂ ਸੜਕ ਤੇ ਆ ਕੇ ਖੜੇ ਨੇ, ਕਿਉਂਕਿ ਆਪਣੇ ਮਹਿਬੂਬ ਨੇਤਾ ਨੂੰ ਦੇਖਣ ਲਈ ਆਏ ਨੇ ਲੋਕ। ਅਸੀਂ ਪਿੱਛੋਂ ਵੀ ਸ- ਮੈਂ ਪਿਛਲੇ ਸੱਤ ਅੱਠ ਪਿੰਡਾਂ ਤੋਂ ਦੇਖ ਕੇ ਆਇਆ ਵਾਂ, ਜਿਹੜੇ ਵੀ ਪਿੰਡ ਵਿੱਚ ਦੇਖੀਦਾ ਦੋ ਸੌ, ਢਾਈ ਸੌ, ਪੰਜ ਸੌ ਤੱਕ ਵੀ ਬੰਦੇ ਅਹ, ਰੋਡ ਦੇ ਉੱਪਰ ਹਾਰ ਲੈ ਕੇ, ਉਹਨਾਂ ਲਈ ਫੁੱਲ ਲੈ ਕੇ, ਅਲੱਗ-ਅਲੱਗ ਤਰ੍ਹਾਂ ਲਈ ਸਵਾਗਤ ਕਰਨ ਲਈ ਖੜੇ ਆ, ਸਰੋਪਾਉ ਲੈ ਕੇ। ਸੋ ਬੜਾ ਵਧੀਆ ਲੱਗ ਰਿਹਾ ਹੈ।
ਲੋਕਾਂ ਦੇ ਸਵਾਲ ਨੇ ਕਿ ਅਹ, ਜਿਹੜੀ ਮਾਨ ਸਰਕਾਰ ਹੈ, ਇਹਨਾਂ ਵੱਲੋਂ ਵਿਕਾਸ ਨਹੀਂ ਕੀਤਾ ਜਾ ਸਕਿਆ ਔਰ ਹੜ੍ਹਾਂ ਦੇ ਵਿੱਚ ਵੀ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਨੂੰ ਅਹ, ਸਹੀ ਤਰ੍ਹਾਂ ਮੁਆਵਜ਼ਾ ਔਰ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੀ ਉਹ ਦੂਰ ਨਹੀਂ ਕੀਤੀਆਂ ਗਈਆਂ।
ਨਹੀਂ, ਇਹ ਲੋਕ ਨਹੀਂ ਕਹਿ ਰਹੇ, ਵਿਰੋਧੀ ਧਿਰਾਂ ਕਹਿ ਰਹੀਆਂ ਨੇ। ਲੋਕ ਤਾਂ ਇਹ ਗੱਲ ਕਹਿ ਰਹੇ ਆ ਕਿ ਜ਼ਿੰਦਗੀ ਅਹ, ਪਿਛਲੇ ਲੰਬੇ ਸਮੇਂ ਦੇ ਵਿੱਚ ਉਹ ਜਦੋਂ ਦੀਆਂ ਸਰਕਾਰਾਂ ਬਣਦੀਆਂ ਆਈਆਂ ਨੇ, ਇਹ ਪਹਿਲੀ ਵਾਰੀ ਹੋਇਆ ਹੈ ਕਿ ਪੂਰੇ ਹਿੰਦੁਸਤਾਨ ਵਿੱਚ ਕਿਸੇ ਨੂੰ ਵੀਹ ਹਜ਼ਾਰ ਰੁਪਏ ਮੁਆਵਜ਼ਾ ਮਿਲਿਆ ਹੋਵੇ। ਕਿਸੇ ਨੂੰ ਪਹਿਲੀ ਵਾਰੀ ਹੋਇਆ ਕਿ ਅਸੀਂ ਖੇਤਾਂ ਦੇ ਵਿੱਚੋਂ ਕਿਸਾਨ ਆਪਣੀ ਰੇਤਾ ਆਪ ਕੱਢ ਰਹੇ, ਕਿਉਂਕਿ ਅਸੀਂ ਲੋਕਾਂ ਦੇ ਔਖੇ ਸਮੇਂ ਗਏ ਸੀ, ਉਹਨਾਂ ਡਿਮਾਂਡ ਕੀਤੀ ਸੀ ਔਰ ਅਸੀਂ ਸੀਐਮ ਸਾਹਿਬ ਤੱਕ ਉਹਨਾਂ ਦੀ ਆਵਾਜ਼ ਪਹੁੰਚਾਈ ਔਰ ਸੀਐਮ ਸਾਹਿਬ ਨੇ ਉਹਨਾਂ ਨੂੰ ਉਹਨਾਂ ਦੀ ਰੇਤ ਕੱਢਣ ਦਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਵਿਰੋਧੀ ਧਿਰ ਵਾਲੇ ਮਖੌਲ ਕਰਦੇ ਸੀ ਹਰ ਇੱਕ ਚੀਜ਼ ਦਾ, ਚਾਹੇ ਕਿਸੇ ਦਾ ਮਕਾਨ ਡਿੱਗਾ ਹੈ ਉਹਨਾਂ ਦੇ ਸਰਵੇ ਹੋਏ ਆ, ਚਾਹੇ ਪਸ਼ੂਆਂ ਦੇ, ਔਰ ਜਿਹੜਾ ਮੁਰਗੀਆਂ ਦੀ ਗੱਲ ਚੱਲਦੀ, ਜਿਹੜੇ ਉਹ ਵਿਰੋਧੀ ਗੱਲ ਕਰਦੇ, ਉਹ ਵੀ ਮੈਂ ਤੁਹਾਨੂੰ ਇੱਕ ਵੱਡੀ ਲਿਸਟ ਦਿੰਦਾ ਵਾਂ, ਜਿਨ੍ਹਾਂ ਦੇ ਲੋਕਾਂ ਦੇ ਮੁਰਗੀ ਖਾਨੇ ਤਬਾਹ ਹੋਏ, ਉਹਨਾਂ ਨੂੰ ਵੀ ਵੱਡੇ ਮੁਆਵਜ਼ੇ ਦਿੱਤੇ ਗਏ ਆ।
ਔਰ ਅਹ, ਵਿਰੋਧੀਆਂ ਦਾ ਕਹਿਣਾ ਹੈ ਕਿ ਕੱਲ ਬੀਤੇ ਦਿਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਧਰਨਾ ਲਗਾਇਆ ਜਾ ਗਿਆ ਸੀ। ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਮਾਨ ਸਰਕਾਰ ਜਿਹੜੀ ਬੁਖਲਾਹਟ ਦੇ ਵਿੱਚ ਆ ਔਰ ਝੂਠੇ ਪਰਚੇ ਦਰਜ ਕਰ ਰਹੀ ਹੈ।
ਦੇਖੋ, ਉਹ ਤਾਂ ਤਰਨ ਤਾਰਨ ਦੇ ਬੱਚੇ ਬੱਚੇ ਨੂੰ ਪਤਾ ਹੈ ਕੋਈ ਝੂਠੇ ਆ ਕਿ ਸੱਚੇ ਆ। ਮੈਨੂੰ ਲੱਗਦਾ ਸਿਰਫ ਪੰਜ ਤੋਂ
ਜੀ ਵਾਲੇ
ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਮਾਨ ਸਰਕਾਰ ਦੀ ਕਾਰਜ ਸ਼ੈਲੀ ਔਰ ਅੱਜ ਸੀਐਮ ਮਾਨ ਵੀ ਆ ਰਹੇ ਨੇ, ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ?
ਅੱਜ ਹਲਕਾ ਤਰਨਤਾਰਨ ਦੇ ਵਰਕਰਾਂ 'ਚ ਬਹੁਤ ਜ਼ਿਆਦਾ ਉਤਸ਼ਾਹ, ਕਿਉਂਕਿ ਉਹਨਾਂ ਦੇ ਪੰਜਾਬ ਦੇ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅੱਜ ਜੋ ਅ- ਉਮੀਦਵਾਰ ਨੇ ਤਰਨਤਾਰਨ ਹਲਕੇ ਤੋਂ ਹਰਮੀਤ ਸਿੰਘ ਸੰਧੂ ਜੀ, ਉਹਨਾਂ ਦੇ ਹੱਕ ਵਿੱਚ ਅੱਜ ਪਿੰਡਾਂ ਦੇ ਵਿੱਚ ਜਿਹੜਾ ਰੋਡ ਸ਼ੋਅ ਕੱਢ ਰਿਹਾ। ਔਰ ਤੁਸੀਂ ਵੇਖੋ ਕੈਮਰਾ ਘੁਮਾ ਕੇ ਚਾਰੇ ਪਾਸੇ ਵੀ ਵਰਕਰਾਂ ਦੇ ਵਿੱਚ, ਅ, ਭੈਣਾਂ ਦੇ ਵਿੱਚ, ਭਰਾਵਾਂ ਦੇ ਵਿੱਚ, ਬੱਚਿਆਂ ਦੇ ਵਿੱਚ ਕਿੰਨਾ ਜੋਸ਼ ਆ ਔਰ ਕਿੰਨਾ ਅ, ਕਾਹਲੇ ਨੇ ਜਲਦੀ ਤੋਂ ਜਲਦੀ ਜਿਤਾਉਣ ਲਈ। ਸੋ ਇਹ ਤੁਹਾਨੂੰ ਚੌਦਾਂ ਤਰੀਕ ਨੂੰ ਪਤਾ ਲੱਗ ਜਾਏਗਾ ਵੀ ਪੱਚੀ ਤੀਹ ਹਜ਼ਾਰ ਦੀ ਲੀਡ ਨਾਲ ਜਿਹੜੇ ਹਰਮੀਤ ਸਿੰਘ ਸੰਧੂ ਜੀ ਆ, ਇਹ ਜਿਹੜਾ ਅ, ਹਲਕਾ ਤਰਨਤਾਰਨ ਨੂੰ ਜਿਹੜਾ ਫਤਵਾ ਕਰਨਗੇ।
ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ, ਉਹਨਾਂ ਦਾ ਕਹਿਣਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਰੱਖ ਕੇ ਇਹ ਅ, ਦੋਗਲੀ ਨੀਤੀ ਖੇਡ ਰਹੇ ਨੇ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਵੇਖੋ, ਆਮ ਆਦਮੀ ਪਾਰਟੀ ਜਿਹੜੀ ਆ ਉਹ ਕੰਮਾਂ ਦੇ ਕੰਮਾਂ ਦੀ ਗੱਲ ਕਰਦੀ ਆ। ਉਹ ਜਿਹੜੇ ਜਿਹੜੇ ਦੂਜੇ ਅ, ਕੋਈ ਵੀ ਪਾਰਟੀਆਂ ਵਾਲੇ ਆ, ਜਿੱਦਾਂ ਵਿਰੋਧੀ ਧਿਰ ਵਾਲੇ, ਉਹਨਾਂ ਦਾ ਕੰਮ ਹੁੰਦਾ ਦੂਸ਼ਣਬਾਜ਼ੀ ਕਰਨਾ, ਪਰ ਆਮ ਆਦਮੀ ਪਾਰਟੀ ਜਿਹੜੀ ਉਹ ਕੰਮਾਂ ਨੂੰ ਪਹਿਲ ਦਿੰਦੀ ਆ। ਜਿਸ ਤਰ੍ਹਾਂ ਤੁਸੀਂ ਸਾਢੇ ਤਿੰਨ ਸਾਲ ਹੋ ਗਏ ਲਗਭਗ ਆਪਣੀ ਸਰਕਾਰ ਬਣੀ, ਛੇ ਸੌ ਯੂਨਿਟ ਬਿਜਲੀ ਮਾਫ ਆ, ਬੀਬੀਆਂ ਦਾ ਬੱਸ ਕਿਰਾਇਆ ਮਾਫ ਆ, ਕਿਸ ਤਰ੍ਹਾਂ ਮੁਹੱਲਾ ਕਲੀਨਿਕ ਖੋਲ ਰਹੇ ਨੇ, ਕਿਸ ਤਰ੍ਹਾਂ ਪਚਵੰਜਾ ਹਜ਼ਾਰ ਬੱਚਿਆਂ ਨੂੰ ਨੌਕਰੀ ਦਿੱਤੀ ਆ। ਅੱਜ ਟੇਲਾਂ ਟੇਲਾਂ ਤੱਕ ਪਾਣੀ ਜਿਹੜਾ ਪਹੁੰਚਿਆ, ਉਹ ਮਾਨ ਸਰਕਾਰ ਦਾ ਕਰਕੇ ਪਹੁੰਚਿਆ। ਬਸ ਵਿਰੋਧੀਆਂ ਦਾ ਤੇਰ ਹੁੰਦਾ, ਬੋ- ਅਹ ਉਹਨਾਂ ਨੁਕਤਾਚੀਨੀ ਕਰਨੀ, ਉਹ ਕਰੀ ਜਾਣ।
ਬੇਰੁਜ਼ਗਾਰ ਅਧਿਆਪਕ ਔਰ ਅੱਜ ਡਾਕਟਰਾਂ ਵੱਲੋਂ ਵੀ ਜਿਹੜਾ ਆ ਧਰਨਾ ਲਗਾਇਆ ਗਿਆ ਹੈ ਕਿ ਸਾਨੂੰ ਤਨਖਾਹਾਂ ਨਹੀਂ ਮਿਲੀਆਂ। ਰੁਜ਼- ਅਹ ਅਧਿਆਪਕ ਵੀ ਨੇ ਜਿਹੜੇ, ਉਹ ਵੀ ਧਰਨੇ ਲਾ ਰਹੇ ਨੇ, ਇਹਦੇ ਬਾਰੇ ਕੀ ਕਹਿਣਾ?
ਵੇਖੋ, ਬਹੁਤ ਸਾਰੇ ਜਿਹੜੇ ਬੇਰੁਜ਼ਗਾਰ ਜਾਂ ਜਿਹੜੇ ਆਊਟਸੋਰਸ ਅਧਿਆਪਕ ਸੀ, ਉਹਨਾਂ ਨੂੰ ਮਾਨ ਸਰਕਾਰ ਨੇ, ਜਿਹੜੇ ਪਿਛਲੀਆਂ ਸਰਕਾਰਾਂ ਨੇ ਪੱਕਾ ਨਹੀਂ ਸੀ ਕੀਤਾ, ਪਰ ਮਾਨ ਸਰਕਾਰ ਨੇ ਪੰਦਰਾਂ ਹਜ਼ਾਰ ਟੀਚਰ, ਕੁਝ ਵਿੱਚ ਅ, ਜਿਹੜੀਆਂ ਉਹ, ਅ, ਸੀਗੀਆਂ ਕਮੀਆਂ, ਜਿਹੜੀਆਂ ਜਿਹੜੀਆਂ ਆਪਾਂ ਕਹਿ ਸਕਦੇ ਆ ਵੀ ਕੋਈ ਕਾਨੂੰਨੀ ਨੁਕਤੇ ਜਿਹੜੇ ਆ, ਉਹ ਵੀ ਉਹਨਾਂ ਨੂੰ ਹੱਲ ਕਰਕੇ ਇਹ ਵੀ ਜਿਹੜੇ ਆਪਣੇ ਭੈਣ ਭਰਾ ਆ, ਇਹਨਾਂ ਨੂੰ ਵੀ ਜਲਦੀ ਤੁਸੀਂ ਦੇਖੋਗੇ ਮਾਨ ਸਰਕਾਰ ਜਿਹੜਾ ਪੱਕਿਆ ਕਰੇਗੀ। ਧੰਨਵਾਦ।